ਆਪ ਜੀ ਨੂੰ ਪਤਾ ਹੀ ਹੈ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਜੁੱਧ ਨਸ਼ਾ ਵਿਰੁੱਧ ਮਹਿੰਮ ਨੂੰ ਚਲਾਇਆ ਗਿਆ ਜੋ ਮਾਨਯੋਗ ਸੀਐਮ ਸਾਹਿਬ ਡੀਜੀਪੀ ਸਾਹਿਬ ਤੇ ਡੀਏਜੀ ਬਾਰਡਰ ਰੇਂਜ ਅਤੇ ਸੀਨੀਅਰ ਪੁਲਿਸ ਕਪਤਾਨ ਆਪਣੇ ਸ੍ਰੀ ਸ਼੍ਰੀ ਐਮੀ ਜੀ ਜੀ ਦੀਆਂ ਹਦਾਇਤਾਂ ਤਹਿ ਜੁੱਧ ਦੇ ਤਹਿਤ ਜੁੱਧ ਨਸ਼ਾ ਵਿਰੁੱਧ ਇਹ ਕਾਰਵਾਈ ਕਰਦੇ ਹੋਏ ਕੱਲ ਉਸ ਸਵੇਰੇ ਥਾਣਾ ਘਰਿੰਡਾ ਨੂੰ ਸਫਲਤਾ ਮਿਲੀ ਉਹਨਾਂ ਨੇ ਐਸਐਚਓ ਘਰਿੰਡਾ ਵੱਲੋਂ ਦੋ ਦੋਸ਼ੀ ਪ੍ਰੇਮ ਸਿੰਘ ਪੁੱਤਰ ਸੁਰਿੰਦਰ ਸਿੰਘ ਅਤੇ ਓੰਕਾਰ ਸਿੰਘ ਔਰ ਹੈਪੀ ਮਹਲਾ ਹਾਕਵੰਦਪੁਰ ਸ਼ਾਟਾ ਨੂੰ 2 ਕਿਲੋ ਤਰੀ ਬਹਿਰਵਨ ਨਾਲ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਇਸ ਦੇ ਬੈਕਵਰਡ ਤੇ ਫਾਰਵਰਡ ਜਿਹੜੇ ਲਿੰਕ ਨੇ ਖੰਘਾਲੇ ਜਾ ਰਹੇ ਨੇ ਇਹ ਕਿੱਥੋਂ ਲੈ ਕੇ ਆਏ ਸੀਗੇ ਤੇ ਕਿੱਥੇ ਦਿੰਨ ਜਾਣਾ ਸੀਗਾ ਤੇ ਜੋ ਇਹਨਾਂ ਨੇ ਬਹੁਤ ਹੀ ਇੱਕ ਸ਼ਲਾਘਾਯੋਗ ਕੰਮ ਕੀਤਾ ਇਹਦੇ ਨਸ਼ਿਆਂ ਨੂੰ ਮਕਾਉਣ ਦੇ ਲਈ ਇਹਨਾਂ ਨੇ ਵੱਡੀ ਮੁਹਿੰਮ ਜਿਹੜੀ ਵਿੱਢੀ ਹੋਈ ਹੈ। ਇਹਨਾਂ ਦਾ ਕੋਈ ਅਜੇ ਤੱਕ ਪੱਚਾ ਹੋ ਗਿਆ ਦਾ ਹਾਂਜੀ ਪ੍ਰੇਮ ਪ੍ਰੇਮ ਸਿੰਘ ਤੇ ਇੱਕ ਪਰਚਾ ਪਹਿਲਾਂ ਵੀ ਦਰਜ ਹੈ। ਉਹਦਾ ਜਿਹੜਾ ਹੈਗਾ ਉਹ ਅੰਡਰ ਟ੍ਰੈਲ ਹੈ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਜੋ ਸਾਹਮਣੇ ਹੈ ਕਿ ਆਪ ਨੂੰ ਦੱਸ ਫਿਰ ਹੈਰੋਇਨ ਕਿੱਥੋਂ ਲੈ ਕੇ ਆਏ ਸੀ ਜਿਹੜੀ ਖੇਪ ਬੜੀ ਐ ਦੋ ਟਨ ਦੇਖੋ ਮੈਂ ਆਪ ਜੀ ਨੂੰ ਦੱਸਿਆ ਅਸਦੇ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਖੰਘਾ ਰਹੇ ਆ ਇਹ ਪਤਾ ਕਰਾਂਗੇ ਕਿਥੋਂ ਲੈ ਕੇ ਆਇਆ ਤੇ ਕਿਵੇਂ ਲੈ ਕੇ ਆਇਆ ਤੇ ਕਿੰਨੂ ਇਹਨੇ ਗਾਂ ਪਹਿਚਾਣੀ ਸੀ ਪਹਿਲਾਂ ਕਿੰਨੀਆਂ ਕਿਹੜੀਆਂ ਡਿਲੀਵਰੀਆਂ ਕਨਸਾਈਨਮੈਂਟ ਸ਼ਹਿਰ ਦੀਆਂ ਵੱਖ-ਵੱਖ ਜਿਲ੍ਹਿਆਂ ਦੇ ਪੰਜਾਬ ਦੇ ਸਪਲਾਈ ਕਰ ਦਿੱਤੀ ਫਿਲਹਾਲ ਤਾਂ ਅਜੇ ਇਹਦੇ ਮੁੱਢਲੀ ਪੁੱਛਗਿੱਛ ਤੋਂ ਇਹ ਪਹਿਲੀ ਵਾਰੀ ਸੀਗਾ ਪਰ ਇਹ ਤਪੀ ਤਰ੍ਹਾਂ ਜੋ ਵੀ ਸਾਹਮਣੇ ਆਏਗਾ ਆਪਾਂ ਦੱਸ ਦਿੰਦਾ ਰਹਾਂਗੇ ਕਾਉਂਸਲ ਨਹੀਂ ਕਰਦੇ ਆ ਕੰਮ ਆਪਣਾ ਇਹ ਝਾੜੀ ਦੱਪਾ ਹੀ ਕਰਦੇ ਆ ਕੋਈ ਇਹਨਾਂ ਦਾ ਕੋਈ ਖਾਸ ਕੰਮ ਨਹੀਂ ਹੈਗਾ ਇਹਨਾਂ ਦੀ ਉਮਰ 24 ਤੋਂ 23-24 ਸਾਲ ਹਨ ਦੋਨੋਂ ਦੀ ਕੋਈ ਯੂਨੀਵਰਸਿਟੀ ਦੇ ਦੌਰਾਨ ਜਿਹੜੀ ਲੀਡ ਮਿਲਦੀ ਸੀ ਇਹਨਾਂ ਨੂੰ ਕਨਸਾਈਨਮੈਂਟ ਚੋਂ ਦੀ ਕੀ ਪਤਾ ਲੱਗਾ ਕਿਥੋਂ ਹੈ ਕਿਸੇ ਇਸ਼ਾਰੇ ਦੇ ਸਾਰਾ ਨੈਟਵਰਕ ਕਰੀਤਾ ਚਲਾ ਰਹੇ ਸੀ ਦੇਖੋ ਇਹਨਾਂ ਦੇ ਅਸੀਂ ਫੋਨ ਕਬਜ਼ੇ ਵਿੱਚ ਲਏ ਨੇ ਉਹਨਾਂ ਦੇ ਉਹਨਾਂ ਦਾ ਐਨਾਲਿਸਿਸ ਕਰਕੇ ਉਸ ਤੋਂ ਪਤਾ ਕਰਾਂਗੇ ਕਿ ਕਿਸ ਲੋਕੇਸ਼ਨ ਤੇ ਪੁੰਹਦੇ ਜਾਂ ਕੀ ਕਰਦੇ ਸੀਗੇ ਉਹਦੇ ਬਾਰੇ ਅਨਵੈਸਟੀਗੇਸ਼ਨ ਜਾਰੀ ਹੈ ਜਿਹੜੀ ਪਾਕਿਸਤਾਨ ਤੋਂ ਹੈਵਨ ਦੀ ਅੰਦਰਲੇ ਸੇਵਾ ਕੀ ਉਹਨਾਂ ਕਹਿੰਦੇ ਇਹਨਾਂ ਦਾ ਕੋਈ ਵਾਪਸੀ ਦਾ ਉਪੋ ਲੈ ਕੇ ਆਦੇ ਪੀਣਾ ਅੱਗੇ ਅਪਰਾਧ ਸੀ ਜਿਖੋ ਮੈਂ ਆਪ ਜੀ ਨੂੰ ਪਹਿਲਾਂ ਹੀ ਦੱਸਿਆ ਕਿ ਇਹਦੇ ਬਾਰੇ ਅਸੀਂ ਦਰਾਨੇ ਤਪਤੀਸ਼ ਪਤਾ ਕਰਾਂਗੇ ਇਹ ਇਹ ਡਰੋਨ ਰਾਈ ਮਗਾਉਂਦੇ ਨੇ ਜਾਂ ਕਿਸ ਤਰ੍ਹਾਂ ਲੈਂਦੇ ਨੇ ਇਹ ਧਰਾਂ ਦੇ ਜੋ ਵੀ ਸਾਹਮਣੇ ਆਏਗਾ ਉਹ ਵੀ ਦੱਸੋ ਮੈਂ ਕਹਾਂ ਤੂੰ ਇਹ ਐਕਟੀਵਿਟੀ ਇਸ ਤਰ੍ਹਾਂ ਦੇ ਜਿਹਨੀਆਂ ਤੇ ਪਲੇ ਆ ਫਿਰ ਮੈਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮੁੱਢਲੀ ਪੁੱਛ ਗਏ ਤੋਂ ਸਾਇਬ ਇਹ ਕਹਿੰਦੇ ਨੇ ਅਸੀਂ ਪਹਿਲੀ ਵਾਰ ਹੀ ਲੈ ਕੇ ਆਏ ਆ ਪਰ ਤਫਤੀਸ਼ ਚੱਲ ਰਹੀ ਹੈ ਜੋ ਵੀ ਸਾਹਮਣੇ ਆਏਗਾ ਸਰ ਵੀ ਰਿਮਾਂਡ ਵਗੈਰਾ ਆਸੂ ਆਏ ਆਇਓ ਪੇ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਸ ਕੀਤਾ ਜਾ ਰਿਹਾ ਜੀ ਮੈਂ ਤੁਹਾਨੂੰ ਪਹਿਲਾਂ ਹੀ ਇਸ ਬਾਰੇ ਬੇਨਤੀ ਕਰ ਚੁੱਕਾ ਤੇ ਇਸ ਬਾਰੇ ਪਤਾ ਕਰਨ ਵਾਸਤੇ ਅਸੀਂ ਰਿਮਾਂਡ ਲੈਤਾ ਰਿਮਾਂਡ ਲੈ ਕੇ ਇਹ ਪੁੱਛਗਿਸ਼ ਕਰਾਂਗੇ ਬਰੀਕੀ ਨਾਲ ਜਾ ਕੇ ਵੀ ਕਿਸ ਨੂੰ ਸਰ ਅਕਸਰ ਗਲਤਫਹਿਮੀ ਆਦੀ ਦੀ ਲਾਲਚ ਇਹਨਾਂ ਦਿੱਤਾ ਜਾਂਦਾ ਜੋ ਨਵੇਂ ਨਵੇਂ ਹੁੰਦੇ ਆਏ ਕਿ ਕਿਤੇ ਇਸੇ ਦਾ ਆਵੇਗਾ ਹੋਰ ਕਈ ਤਰੀਕੇ ਦੇ ਲਾਲਚ ਹੋਏਗੇ ਕੰਮ ਕਰਵਾਉਣ ਦੇ ਕੋਈ ਨਾ ਨਸਰਫੀ ਲਾਲਚ ਹੋਵੇ ਨਾ ਕਿਹਾ ਉਹਦਾ ਪੈਸੇ ਕਰਦੇ ਨਹੀਂ ਦੇਖੋ ਨੰਨੂ ਕੋਈ ਵੀ ਕੰਮ ਕਰਦਾ ਬੰਦਾ ਲਾਲਚ ਨੂੰ ਕਰਦਾ ਇਹਦੇ ਬਾਰੇ ਵੀ ਤਫਤੀਸ਼ ਕਰਾਂਗੇ ਜੋ ਆਏਗਾ ਉਹ ਦੱਸਾਂਗੇ